ਖਾਣ ਪੀਣ ਦੇ ਮਸਲੇ ਤੇ ਦੋ ਅਹਿਮ ਡਿਵੈਲਪਮੈਂਟਸ ਹੋਈਆਂ ਨੇ, ਜਿਸ ਉੱਤੇ ਮੈਂ ਅੱਜ ਟਿੱਪਣੀ ਕਰਨੀ ਚਾਹੁੰਦਾ। ਇੱਕ ਤਾਂ ਇਹ ਕਿ ਜਿਹੜੀ ਪਾਰਲੀਮੈਂਟ ਵਿੱਚ ਕੰਟੀਨ 'ਚ ਖਾਣਾ ਸਸਤੇ ਰੇਟਾਂ ਤੇ ਯਾਨੀ ਸਬਸਿਡੀ ਦੇ ਤਹਿਤ ਮਿਲਦਾ ਹੈ, ਉਸ ਉੱਪਰ ਆਮ ਲੋਕੀ ਹੁਣ ਇਤਰਾਜ਼ ਕਰਨ ਲੱਗ ਪਏ ਨੇ... ਸੰਸਦ ਦੀ ਕੰਟੀਨ 'ਚ ਤੁਹਾਨੂੰ ਸ਼ਾਇਦ ਪਤਾ ਹੀ ਹੋਊਗਾ ਕਿ ਚਾਹ ਇੱਕ ਰੁਪਏ ਦੀ, ਵੈਜੀਟੇਰੀਅਨ ਥਾਲੀ ਸਿਰਫ ਬਾਰਾਂ ਰੁਪਏ ਦੀ ਅਤੇ ਨਾਨ ਵੈਜੀਟੇਰੀਅਨ ਥਾਲੀ ਬਾਈ ਰੁਪਏ ਦੀ ਮਿਲਦੀ ਹੈ... ਇੱਕ ਸਮਾਜਿਕ ਕਾਰਕੁਨ ਪੁਨੀਤ ਅਗਰਵਾਲ ਨੇ ਸੋਸ਼ਲ ਮੀਡੀਆ ਤੇ ਇੱਕ ਆਨਲਾਈਨ ਪਟੀਸ਼ਨ ਸ਼ੁਰੂ ਕੀਤੀ ਹੈ, ਜਿਸ 'ਚ ਇਸ ਸਬਸਿਡੀ ਨੂੰ ਬੰਦ ਕਰਨ ਦੀ ਮੰਗ ਕੀਤੀ ਹੈ... ਉਹਨਾਂ ਮੁਤਾਬਕ ਇਸ ਸਬਸਿਡੀ ਕਰਕੇ ਪਿਛਲੇ ਸਿਰਫ ਪੰਜ ਸਾਲਾਂ 'ਚ ਸੱਠ ਕਰੋੜ ਰੁਪਈਆ ਜਿਹੜਾ ਵਾ ਉਹ ਖਰਚ ਹੋਇਆ... ਉਹਨਾਂ ਇਤਰਾਜ਼ ਜਤਾਇਆ ਹੈ ਕਿ ਦੂਜੇ ਪਾਸੇ ਤੁਸੀਂ ਐਲਪੀਜੀ ਦੀ ਸਬਸਿਡੀ ਜਿਹੜੀ ਹੈ ਉਹ ਬੰਦ ਕਰਨ ਜਾ ਰਹੇ ਜੀ... ਦੂਜੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਆਪ ਦੀਆਂ ਕੰਟੀਨਾਂ ਬਣਾਉਣ ਦਾ ਫੈਸਲਾ ਕੀਤਾ ਹੈ, ਜਿੱਥੇ ਖਾਣੇ ਦੀ ਥਾਲੀ ਪੰਜ ਜਾਂ ਦਸ ਰੁਪਏ ਮਿਲੂਗੀ... ਹਾਲੇ ਉਹਨਾਂ ਨੇ ਰੇਟ ਫਿਕਸ ਨਹੀਂ ਕੀਤੇ... ਉਹਨਾਂ ਨੇ ਇਹ ਸੀਖ ਮੇਰਾ ਖਿਆਲ ਤਾਮਿਲਨਾਡੂ ਦੇ ਮੁੱਖ ਮੰਤਰੀ ਜੇ ਜੈ ਲਲਿਤਾ ਵੱਲੋਂ ਚਲਾਈਆਂ ਜਾ ਰਹੀਆਂ ਖਾਣੇ ਦੀਆਂ ਥਾਂ ਜਿਹੜੀਆਂ ਉੱਥੇ ਥਾਵਾਂ ਵਾ, ਉੱਥੋਂ ਲਈ ਹੈ... ਤਾਮਿਲਨਾਡੂ 'ਚ ਇੱਕ ਸਾਂਬਰ ਚਾਵਲ ਦੀ ਪਲੇਟ ਸਿਰਫ ਪੰਜ ਰੁਪਏ ਦੀ ਮਿਲਦੀ ਹੈ... ਮੇਰਾ ਖਿਆਲ ਹੈ ਆਪ ਦੇ ਇਸ ਫੈਸਲੇ ਨਾਲ ਦਿੱਲੀ 'ਚ ਲੱਖਾਂ ਲੋਕਾਂ ਨੂੰ, ਜਿਸ ਸਟੂਡੈਂਟ ਵੀ ਸ਼ਾਮਲ ਨੇ, ਉਹਨਾਂ ਨੂੰ ਬਹੁਤ ਫਾਇਦਾ ਹੋਊ... ਮੇਰਾ ਖਿਆਲ ਹੈ ਕਿ ਪੰਜਾਬ 'ਚ ਵੀ ਸਰਕਾਰ ਨੂੰ ਜਾਂ ਪੋਲੀਟੀਕਲ ਪਾਰਟੀਆਂ ਨੂੰ ਆਮ ਆਦਮੀ ਵਾਸਤੇ ਸਸਤਾ ਖਾਣਾ ਮੁਹੱਈਆ ਕਰਾਉਣ ਦਾ ਕੋਈ ਨਾ ਕੋਈ ਉਪਰਾਲਾ ਕਰਨਾ ਚਾਹੀਦਾ... ਜੇ ਸਰਕਾਰ ਇਹ ਕੰਮ ਨਹੀਂ ਕਰਦੀ ਤਾਂ ਆਮ ਆਦਮੀ ਪਾਰਟੀ ਆਪ ਨੂੰ ਇਹ ਪਹਿਲ ਕਦਮੀ ਕਰਨੀ ਚਾਹੀਦੀ ਹੈ... ਇਹਦੇ ਵਾਸਤੇ ਐਨਆਰਆਈਜ਼ ਤੋਂ ਪੈਸਾ ਵੀ ਲਿਆ ਜਾ ਸਕਦਾ। ਸ਼ੁਰੂ 'ਚ ਭਾਵੇਂ ਦਿਨ 'ਚ ਇੱਕੋ ਵਾਰੀ ਹੀ ਦਸ ਰੁਪਏ ਦੀ ਇੱਕ ਥਾਲੀ ਦਿੱਤੀ ਜਾਏ... ਸਿਆਸੀ ਪਾਰਟੀਆਂ ਨੂੰ ਮੇਰੇ ਖਿਆਲ ਚਾਹੀਦਾ ਕਿ ਥਾਂ ਥਾਂ ਤੇ ਰੈਲੀਆਂ ਕਰਕੇ ਲੋਕਾਂ ਦਾ ਟਾਈਮ, ਪੈਸਾ ਖਰਾਬ ਕਰਨ ਦੀ ਬਜਾਏ ਇਹੋ ਜਿਹੇ ਕੋਈ ਠੋਸ ਕਦਮ ਜਿਨ੍ਹਾਂ ਦਾ ਲੋਕਾਂ ਨੂੰ ਫਾਇਦਾ ਹੋਵੇ, ਸਟੂਡੈਂਟਸ ਨੂੰ ਫਾਇਦਾ ਹੋਵੇ, ਇਹੋ ਜਿਹੇ ਕਦਮ ਚੁੱਕਣ ਦੀ ਲੋੜ ਹੈ।